ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ, ਤੰਦਰੁਸਤ ਹਾਂ। ਤੇ ਹੁਣ ਮੈਂ ਚੱਲੀ ਹੈਗੀ ਆ, ਅੱਜ ਥੋੜਾ ਜਿਹਾ ਕੰਮ ਕਰਦੇ ਆ, ਅੱਜ ਘਰ ਦਾ ਕੰਮ ਕਰਦੇ ਆ ਥੋੜਾ ਜਿਹਾ। ਆਪਣੇ ਨਾ ਹੁਣ ਜਿਵੇਂ ਠੰਡ ਹੋ ਗਈ ਨਾ, ਆਹ ਲਾਤਾ ਮੈਂ ਇੱਥੇ, ਇਹਦੇ ਵਿੱਚ ਰੱਖ ਲਿਆ ਕਰੂਗੀ ਸਾਬਣ, ਇੱਥੇ ਫਿਕਸ ਕਰ ਦਿੰਨੀ ਆ। ਬਾਥਰੂਮ 'ਚ ਤਾਂ ਆਪਾਂ ਨੂੰ ਇਹਦੀ ਲੋੜ ਨਹੀਂ ਸੀ। ਇੱਥੇ ਜਾਂ ਇੱਧਰ ਰੱਖਾਂ ਹਨਾ ਸਾਈਡ ਜੀ ਤੇ, ਇਹ ਇੱਥੇ ਆਪਾਂ ਇਹਨੂੰ ਇਦਾਂ ਫਿਕਸ ਕਰ ਦਿੰਨੇ ਆ।
ਇੱਧਰ ਰੱਖ, ਹਾਂ।
ਚਲੋ ਲਓ, ਇਹ ਕੱਪੜੇ ਨੇ ਆਪਣੇ ਧੋਣ ਵਾਲੇ, ਖੇਸ ਵਗੈਰਾ, ਕਿਉਂਕਿ ਹੁਣ ਠੰਡ ਹੋ ਗਈ ਤੇ ਆਪਾਂ ਇਹਨਾਂ ਸਾਰਿਆਂ ਨੂੰ ਧੋਣਾ ਹੈਗਾ ਅੱਜ। ਲਿਆ ਵੀ ਮਾਮੀ ਚੱਕ ਆਹ, ਮੈਂ ਹੋਰ ਲੈ ਕੇ ਆਉਣੀ ਆ। ਚਲੋ ਜਿਹੜੇ ਇੱਕ ਅੱਧੀ ਵਾਰ ਲਏ ਆ ਉਹ ਵੀ ਧੋਣੇ ਹੀ ਪੈਂਦੇ ਹੁੰਦੇ ਆ। ਚਲੋ ਮਸ਼ੀਨ 'ਚ ਪਾ ਦਿੰਨੇ ਆ, ਕਿਉਂਕਿ ਸੰਦੀਪ ਆਊਗੀ ਥੋੜਾ ਲੇਟ ਆਉਂਦੀ ਆ ਤੇ ਉਦੋਂ ਨੂੰ ਕੰਮ ਕਾਫੀ ਸਾਰੇ ਉਹਨੂੰ ਹੋ ਜਾਂਦੇ ਆ ਕਿ ਬਰਤਨ ਵਗੈਰਾ ਵੀ ਪਏ ਹੁੰਦੇ ਆ। ਮੈਂ ਕਿਹਾ ਚੱਲ ਅੱਜ ਆਪਾਂ ਆਪ ਮਸ਼ੀਨ ਲਾਉਣੇ ਆ। ਵੈਸੇ ਵੀ ਸੰਦੀਪ ਆ ਨਾ ਜਿਹੜੀ, ਉਹ ਸਰਫ ਬਹੁਤ ਘੱਟ ਪਾਉਂਦੀ ਆ ਤੇ ਫਿਰ ਚੰਗੀ ਤਰ੍ਹਾਂ ਨਿਖਰਦੇ ਨਹੀਂ। ਹਾਏ ਹਾਏ, ਕਿੰਨੇ ਕਿੰਨੂ ਡਿੱਗੇ ਪਏ ਆ ਆਪਣੇ। ਕਿੰਨੂ ਤਾਂ ਮੈਨੂੰ ਲੱਗਦਾ ਡਿੱਗ ਹੀ ਪਏ ਸਾਰੇ, ਖਾਣ ਜੋਗਾ ਤਾਂ ਨਹੀਂ ਹੋਣਾ। ਲਓ, ਕਿੰਨੂ ਤਾਂ ਸਾਰੇ ਨੀਚੇ ਗਿਰੀ ਜਾਂਦੇ ਆ, ਥੋੜੇ ਹੀ ਰਹਿ ਗਏ ਲੱਗੇ ਹੋਏ ਤਾਂ ਬਸ ਇਹ ਵੀ ਡਿੱਗ ਜਾਣਗੇ, ਖਤਮ ਹੋ ਗਈ ਕਹਾਣੀ ਇਹਨਾਂ ਦੀ ਤਾਂ ਕਿੰਨੂਆਂ ਦੀ। ਇੱਕ ਭੈਣ ਨੇ ਕਿਹਾ ਸੀਗਾ ਨਾ, ਇੱਕ ਡੱਬੀ ਮਿਲਦੀ ਹੈ ਵੀ ਉਹ ਮੱਖੀਆਂ ਨੂੰ ਟਰੈਪ ਕਰ ਲੈਂਦੀ ਹੈ, ਬੀ ਟਰੈਪ। ਉਹ ਦੇਖੋ ਲਾਈ ਪਈ ਬੀ ਟਰੈਪ ਵੀ, ਸਾਰਾ ਕੁਝ ਕਰ ਲਿਆ ਸੀਗਾ ਅਸੀਂ। ਮਾੜਾ ਜਿਹਾ ਹੱਥ ਲਾਏ ਤਾਂ ਡਿੱਗ ਪੈਂਦੇ ਆ, ਪਰ ਇਹ ਮੈਨੂੰ ਲੱਗਦਾ ਨਾ ਆਪਾਂ ਲਾਹ ਕੇ ਅੰਦਰ ਹੀ ਲੈ ਜਾਈਏ। ਇਹਨਾਂ ਨੂੰ ਕੀ ਹੋਇਆ, ਜੂਸ ਤਾਂ ਪੀਤਾ ਹੀ ਜਾ ਸਕਦਾ। ਸਵੇਰੇ ਸਵੇਰੇ ਪੰਛੀ <laughs> ਕਿੰਨੇ ਸੋਹਣੇ ਲੱਗਦੇ ਆ। ਗਿਟਾਰਾਂ ਨੇ। ਲੈ ਮੈਂ ਸੈਟਿੰਗ ਕਰਾਈ ਪਤਾ ਨਹੀਂ ਕਿਹੜੀ ਕਰੀ ਬੈਠੀ ਹੈ।
ਇਹਦਾ ਰੰਗ ਲੱਗਿਆ।
ਇਹਦਾ ਰੰਗ ਲੱਗ ਗਿਆ, ਲੱਗਦਾ ਹੈ ਨਾ ਜਿਵੇਂ ਜੰਗਾਲ ਲੱਗੀ ਹੁੰਦੀ ਹੈ, ਪਰ ਉਹਦਾ ਰੰਗ ਹੈ। ਪਤਾ ਨਹੀਂ ਕੀ ਕੁਛ ਕਰੀ ਬੈਠੀ ਹੈ। ਉਹ ਟੂਟੀ ਚਲਾ ਮੰਮੀ, ਉਧਰੋਂ ਦੇਖਾਂ ਚੱਲਦੀ ਹੈ ਕਿ ਨਹੀਂ।
ਚਲੋ। ਨਹੀਂ, ਬਸ ਆਹੀ ਲੱਭ ਨਹੀਂ ਫੜਨਾ ਤਾਂ ਨਹੀਂ। ਓਏ, ਦੇ ਦੋ, ਸੱਚੀ ਫੜਨਾ ਪਊ। ਆ ਲੈ ਫੜ ਫਿਰ। ਲਓ ਜੀ, ਅੱਜ ਖੇਸਾਂ ਨੂੰ ਕਰ ਦਾਂਗੇ ਬਾਏ ਬਾਏ। ਆ ਬੀਬੀ ਦਾ ਲਿਆਂਦੀ ਸੀ ਪਤਲੀ ਜਿਹੀ ਚਾਦਰ, ਸਾਰੀ ਗਰਮੀ ਬੀਬੀ ਨੇ ਆ ਪਤਲੀ ਚਾਦਰ ਲਈ ਆ ਵੂਲਨ ਦੀ, ਪਰ ਬੈੱਡ ਤੇ ਜਿਹੜੀ ਵਿਛਾਉਂਦੇ ਹੁੰਦੇ ਆਪਾਂ। ਪਾਣੀ ਵਾਹਵਾ ਭਰਨਾ ਪਊਗਾ। ਅੱਜ ਮੈਂ ਬੜੇ ਦਿਨਾਂ ਬਾਅਦ ਕੱਪੜੇ ਧੋਣ ਲੱਗੀ, ਭੁੱਲ ਹੀ ਤਾਂ ਗਈ ਹੋਵਾਂ। ਮੈਂ ਕੱਪੜੇ ਧੋ ਲਈਏ, ਕਿਤੇ ਕੰਮ ਹੀ ਨਾ ਕਰਨਾ ਭੁੱਲ ਜਾਈਏ, ਹਨਾ। ਥਾਪਾ ਲਿਆਂਦਾ, ਥਾਪੇ ਨਾਲ ਮੈਨੂੰ ਲੱਗਦਾ ਕੱਪੜੇ ਇੱਕ ਲਾਈਨ ਵੀ ਨਹੀਂ ਕਿਸੇ ਨੇ ਧੋਏ ਹੋਣੇ। ਪਤਾ ਨਹੀਂ ਪਤਾ ਕਿਵੇਂ ਲਾਉਂਦੀ ਆ, ਆਹ ਦੇਖੋ ਦੇ। ਐ ਨਹੀਂ, ਮਰੋੜ ਨਾ ਤੂੰ, ਫਿਰ ਪਾਣੀ ਨਹੀਂ ਆਉਣਾ। ਇਹਨੂੰ ਐ ਰੱਖਣਾ ਪਊਗਾ, ਐ ਐ। ਜੇ ਤੂੰ ਐ ਕਰ ਲੇਂਗੀ, ਇਹ ਮੁੜ ਜਾਂਦੀ ਹੈ।
ਚੱਲ ਕਰਦੇ ਬੰਦ, ਉਹ ਤੋਂ ਕਰਦੇ ਬੰਦ। ਲਓ ਜੀ, ਖੇਸ ਪਾਤੇ ਆਪਾਂ, ਖੇਸ ਆਪਾਂ ਪਾਤੇ ਤੇ ਹੁਣ ਆਪਾਂ ਇੱਕ ਹੋਰ ਕੰਮ ਕਰਨ ਚੱਲਦੇ ਹਾਂ, ਜਿਹੜਾ ਕਿੰਨੇ ਹੀ ਦਿਨਾਂ ਤੋਂ ਇਸ ਤਰ੍ਹਾਂ ਹੀ ਪਿਆ ਹੈਗਾ, ਕੰਪਲੀਟ ਨਹੀਂ ਹੋਇਆ ਸੀਗਾ। ਜੋ ਵੀ ਕੰਮ ਕਰਦੀ ਹਾਂ, ਕਈ ਕੰਮ ਨਾ ਆਪਾਂ ਬਸ ਲੇਟ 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 ਹੀ ਹੁੰਦੇ ਜਾਂਦੇ ਆ। ਲਓ ਜੀ, ਇਹ ਹੈਗਾ ਆਪਣਾ ਬੁਟੀਕ ਵਾਲਾ ਕਮਰਾ। ਕਦੇ ਆਪਾਂ ਇੱਥੇ ਵੀਡੀਓ ਬਣਾਇਆ ਕਰਦੇ ਸੀਗੇ ਹਨਾ ਕੱਪੜਿਆਂ ਦੀਆਂ, ਤੇ ਇਹਦੀ ਸਾਫ਼ ਸਫਾਈ ਕਰਤੀ ਸੀ, ਬੈੱਡ ਵੀ ਅੰਦਰ ਲਾਤਾ ਸੀ, ਕਰਟਨ ਲਾਹ ਕੇ ਧੋਤੇ ਸੀ, ਪਰ ਹਜੇ ਸੈਂਤ ਹੀ ਨਹੀਂ ਆਈ ਸੀ ਕਿ ਕਰਟਨ ਜਿਹੜੇ ਲਾ ਦਈਏ। ਸੋ ਅੱਜ ਮੂਡ ਬਣਿਆ ਹੈਗਾ, ਅੱਜ ਸੰਡੇ ਹੈ, ਇਸ ਕਰਕੇ ਨਾ ਅੱਜ ਮੈਂ ਸਵੇਰੇ ਜਲਦੀ ਉੱਠੀ, ਕਿਉਂਕਿ ਸਾਨੂੰ ਤਿੰਨ ਛੁੱਟੀਆਂ ਸੀ। ਵਾਲ ਵੂਲ ਤਾਂ ਮੈਂ ਪਰਸੋਂ ਹੀ ਧੋ ਲਏ ਸੀ, ਤੇ ਅੱਜ ਮੈਂ ਕਿਹਾ ਚੱਲ ਟਾਈਮ ਹੈਗਾ ਤੇ ਅੱਜ ਆਪਾਂ ਕਰਦੇ ਹਾਂ ਕੰਮ ਇਹ ਵਾਲਾ। ਸੋ ਅੱਜ ਸੈਂਤ ਆਈ ਹੈ। ਦੇਖੋ, ਕਰਟਨ ਧੋ ਕੇ ਪ੍ਰੈਸ ਕਰਾ ਕੇ ਉਦਾਂ ਹੀ ਬੰਨ੍ਹ ਕੇ ਰੱਖੇ ਪਏ ਸੀ, ਪਰ ਹਜੇ ਤੱਕ ਪਾਏ ਨਹੀਂ ਸੀ। ਲਓ ਜੀ, ਵਾਹਿਗੁਰੂ। ਕਈ ਕੰਮ ਨਾ ਬਸ ਆਈਂ ਅਟਕੇ ਰਹਿ ਜਾਂਦੇ ਨੇ। ਤੇ ਅੱਜ ਆਪਾਂ ਕੰਮ ਵੀ ਕਰਦੇ ਹਾਂ ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਵੀ ਕਰਦੇ ਹਾਂ। ਮੈਨੂੰ ਨਾ ਕਈ ਭੈਣਾਂ ਦੇ ਫੋਨ ਆਏ ਆ 2-3 ਦਿਨ ਤੋਂ, ਤੇ ਮੈਂ ਦੇਖਿਆ ਕਿ ਉਹ ਉਹਨਾਂ ਦੇ ਮਨ ਦੇ ਵਿੱਚ ਜੋ ਹੈ ਨਾ ਉਹ ਕਰ ਨਹੀਂ ਪਾ ਰਹੀਆਂ। ਮੈਂ ਕਰਟਨ ਪਾ ਦਿਆਂ ਪਹਿਲਾਂ, ਫੇਰ ਕਰਦੀ ਹਾਂ ਗੱਲ ਤੁਹਾਡੇ ਨਾਲ ਬਹਿ ਕੇ ਥੋੜ੍ਹਾ ਜਿਹਾ। ਲਿਆਉਣੀ ਆ ਇੱਕ ਹੋਰ ਚੀਜ਼ ਉਹਦੇ ਉੱਪਰ ਚੜ੍ਹ ਕੇ। ਫੇਰ ਪੈਣਗੇ। ਅੱਛਾ।
ਲਓ ਜੀ, ਇੱਕ ਤਾਂ ਪੈ ਗਿਆ, ਦੂਜਾ ਵੀ ਪਾ ਦਿੰਦੀ ਆ। ਮੇਰੀ ਨਾ ਕੱਲ੍ਹ ਵੀ ਕਾਫੀ ਲੰਬੀ ਗੱਲ ਹੋਈ ਇੱਕ ਭੈਣ ਨਾਲ। ਕਹਿੰਦੀ ਭੈਣੇ, ਅਸੀਂ ਕਹਿੰਦੀ ਗੱਲਾਂ ਕਰਦੀਆਂ ਹੁੰਦੀਆਂ ਵੀ ਤੁਸੀਂ ਵਧੀਆ ਹੋ, ਆਪਦਾ ਤਿਆਰ ਹੋ ਕੇ ਰਹਿੰਦੇ ਹੋ, ਤੇ ਪਰ ਕਹਿੰਦੀ ਅਸੀਂ ਤਾਂ ਇਦਾਂ ਹੀ ਰਹਿਣ ਲੱਗ ਗਏ, ਜੇ ਕਿਸੇ ਵਿਆਹ ਸ਼ਾਦੀ ਵੀ ਜਾਂਦੇ ਆ ਤਾਂ ਇੱਕ ਮੁਰਝਾਏ ਹੋਏ ਮੂੰਹ ਨਾਲ ਹੀ ਜਾਂਦੇ ਆ। ਕੱਪੜੇ ਸੋਹਣੇ ਪਾ ਲੈਂਦੇ ਆ ਪਰ ਫੇਸ ਉਦਾਂ ਹੀ ਹੁੰਦਾ ਸਾਡਾ, ਤੇ ਉਹਦੇ ਤੇ ਕੱਪੜੇ ਪਾਏ ਵੀ ਨਹੀਂ ਸੋਹਣੇ ਲੱਗਦੇ। ਚਲੋ ਲੇਡੀਜ਼ ਨੂੰ ਹੁੰਦਾ ਹੀ ਹੈ ਜੀ ਸ਼ੌਕ, ਹਨਾ। ਚਲੋ ਇੱਕ ਮਿੰਟ, ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ। ਲਓ, ਹਜੇ ਇੱਥੇ ਬੈੱਡ ਸ਼ੀਟ ਵੀ ਵਿਛਾਉਣ ਵਾਲੀ ਹੈ ਬੈੱਡ ਤੇ। ਇੰਨਾ ਕੁ ਕੰਮ ਕੀਤਾ ਆਪਾਂ ਹਜੇ। ਲਓ, ਇਹ ਕੰਮ ਹੋ ਗਿਆ, ਵੱਡਾ ਕੰਮ ਸੀ। ਲਓ ਜੀ, ਅੱਜ ਮੈਂ ਉਹ ਭੈਣ ਦੇ ਗੱਲ ਦਾ ਜਵਾਬ ਦਿੰਨੀ ਆ ਜਿਹੜੀ ਭੈਣ ਨੇ ਕਿਹਾ ਸੀਗਾ, ਕਹਿੰਦੇ ਕਿ ਮੁਰਝਾਏ ਹੋਏ ਫੇਸ ਦੇ ਨਾਲ ਅਸੀਂ ਵਿਆਹ ਸ਼ਾਦੀ ਜਾਂਦੇ ਆ, ਸਾਰੇ ਤਿਆਰ ਹੋਏ ਹੁੰਦੇ ਨੇ। ਮੇਰੇ ਕਹਿੰਦੇ ਬੱਚੇ ਕਹਿੰਦੇ ਨੇ ਵੀ ਮੰਮਾ ਤੁਸੀਂ ਤਿਆਰ ਹੋਵੋ, ਤੁਸੀਂ ਵੀ ਉਦਾਂ ਤਿਆਰ ਹੋ ਕੇ ਜਾਓ, ਹਨਾ। ਤੇ ਅੱਜ ਮੈਂ ਉਹਨਾਂ ਦਾ ਜਵਾਬ ਦੇਣਾ ਚਾਹੁੰਦੀ ਹਾਂ। ਕਹਿੰਦੇ ਨਾ, ਮੈਂ ਕਿਹਾ ਵੀ ਤੁਸੀਂ ਵੀ ਤਿਆਰ ਹੋ ਲਿਆ ਕਰੋ, ਫਿਰ ਕੀ ਹੈ, ਮੈਂ ਕਿਹੜਾ ਇੱਥੇ ਬਹੁਤ ਜ਼ਿਆਦਾ ਓਵਰ ਮੇਕਅਪ ਕਰਦੀ ਹਾਂ, ਹਨਾ। ਤੇ ਇੱਕ ਹਲਕੀ ਵਾਲ ਵਾਹ ਕੇ ਤੇ ਲਿਪਸਟਿਕ ਲਾ ਲਈਦੀ ਹੈ, ਬਸ ਇੰਨਾ ਹੀ ਆ, ਹਨਾ। ਤੇ ਕਹਿੰਦੇ ਓਵਰ ਮੇਕਅਪ ਤਾਂ ਦੇਖੋ ਨਾ ਪਹਿਲਾਂ ਆਪਾਂ ਕਰਦੇ ਸੀ ਨਾ ਹੁਣ ਕਰਦੇ ਹਾਂ, ਜਿਵੇਂ ਪਹਿਲਾਂ ਰਹਿੰਦੇ ਸੀ ਉਵੇਂ ਰਹਿੰਦੇ ਹਾਂ, ਠੀਕ ਹੈ। ਬਸ ਥੋੜ੍ਹਾ ਜਿਹਾ ਕੰਨਾਂ ਕੁੰਨਾਂ 'ਚ ਪਾਉਣ ਦਾ ਸ਼ੌਕ ਥੋੜ੍ਹਾ ਜ਼ਿਆਦਾ ਸੀਗਾ, ਹੁਣ ਉਹ ਸ਼ੌਕ ਨਹੀਂ ਹੈਗਾ। ਤੇ ਚਲੋ ਸਹੁੰ ਤਾਂ ਪਾਈ ਨਹੀਂ ਹੁੰਦੀ ਹੈਗੀ ਕਿ ਮੈਂ ਪਾਉਣਾ ਹੀ ਨਹੀਂ ਹੈਗਾ, ਪਾ ਲੈਂਦੀ ਹੁੰਦੀ ਹਾਂ, ਜਦੋਂ ਜੀ ਕਰਦਾ ਉਦੋਂ ਪਾ ਵੀ ਲੈਂਦੀ ਹਾਂ। ਤੇ ਹੁਣ ਉਹ ਭੈਣ ਵਿਚਾਰੀ ਕਹਿੰਦੀ ਵੀ ਤੁਸੀਂ, ਅਸੀਂ ਨਾ ਤੁਹਾਨੂੰ ਦੇਖਦੇ ਹੁੰਦੇ ਹਾਂ ਵੀ ਤੁਸੀਂ ਤਿਆਰ ਹੋ ਕੇ ਰਹਿੰਦੇ ਹੋ ਤੇ ਵਧੀਆ ਲੱਗਦਾ, ਸਾਡਾ ਵੀ ਜੀ ਕਰਦਾ ਹੈ।
ਜਿਉਂਦੇ ਬੰਦੇ ਦਾ ਜੀ ਕਾਸ ਨੂੰ ਨਹੀਂ ਕਰਦਾ ਜੀ। ਤੇ ਫਿਰ ਉਹ ਕਹਿੰਦੇ, ਮੈਂ ਕਿਹਾ ਫਿਰ ਤੁਹਾਨੂੰ ਕੀ ਹੈ, ਤੁਸੀਂ ਲਾ ਲਿਆ ਕਰੋ। ਕਹਿੰਦੇ ਜੀ ਮੈਂ ਨਾ ਮਤਲਬ ਕਿ ਮੇਰਾ ਬੇਟਾ ਤਾਂ ਨਾ ਉਦੋਂ 10 ਸਾਲ ਦਾ ਸੀ ਜਦੋਂ ਵੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ। ਤੇ ਕਹਿੰਦੇ ਹੁਣ ਸਾਨੂੰ ਐਂ ਲੱਗਦਾ ਵੀ ਇੰਨੇ ਸਾਲਾਂ ਬਾਅਦ, ਹੁਣ ਤਾਂ ਬੱਚੇ ਵੀ ਕਾਫੀ ਵੱਡੇ ਹੋ ਗਏ, ਵੀ ਇੰਨੇ ਸਾਲਾਂ ਬਾਅਦ ਜੇ ਤਿਆਰ ਹੋਵਾਂਗੇ ਤਾਂ ਸਾਨੂੰ ਮਤਲਬ ਹੁਣ ਤਾਂ ਔਡ ਲੱਗੂਗਾ, ਹਨਾ, ਪਤਾ ਨਹੀਂ ਲੋਕ ਕੀ ਕੀ ਗੱਲਾਂ ਕਰਨਗੇ। ਪਹਿਲਾਂ ਤਾਂ ਜੀ ਲੋਕਾਂ ਨੂੰ ਕਰੋ ਤੁਸੀਂ ਇੱਕ ਸਾਈਡ ਤੇ, ਠੀਕ ਹੈ। ਤੁਸੀਂ ਆਪਣੀ ਲਾਈਫ ਤੇ ਆਪਣੇ ਬੱਚਿਆਂ ਦੀ ਲਾਈਫ, ਆਪਣੀ ਲਾਈਫ ਆਪਣੇ ਬੱਚਿਆਂ ਦੇ ਨਾਮ ਕਰ ਦਿਓ ਬਸ। ਪਹਿਲਾਂ ਆਪਾਂ ਆਪਣੀ ਲਾਈਫ ਆਪਣੇ ਹਸਬੈਂਡ ਦੇ ਨਾਮ ਕੀਤੀ ਹੁੰਦੀ ਹੈ ਤੇ ਹੁਣ ਹਸਬੈਂਡ ਤੋਂ ਬਾਅਦ ਅਸੀਂ ਇਹੀ ਜ਼ਿੰਦਗੀ ਆਪਣੇ ਬੱਚਿਆਂ ਦੇ ਨਾਮ ਕਰਤੀ ਹੈ। ਸੋ ਲੋਕਾਂ ਨੇ ਤੁਹਾਨੂੰ ਜਿੰਨਾ ਮਰਜ਼ੀ ਤੁਸੀਂ ਪੁੱਠੇ ਹੋ ਕੇ ਲਟਕ ਲਓ, ਲੋਕਾਂ ਨੇ ਤੁਹਾਨੂੰ ਚੰਗੇ ਨਹੀਂ ਕਹਿਣਾ। ਤੁਸੀਂ ਤਾਂ ਉਦੋਂ ਚੰਗੇ ਬਣੋਗੇ ਜਦੋਂ ਤੁਸੀਂ ਮਰ ਗਏ। ਜਿਉਂਦਾ ਬੰਦਾ ਤਾਂ ਕੋਈ ਚੰਗਾ ਹੈ ਹੀ ਨਹੀਂ ਇਸ ਧਰਤੀ ਤੇ। ਜਦੋਂ ਉਹ ਮਰ ਜਾਂਦਾ ਉਦੋਂ ਉਹਦੇ ਵਰਗਾ ਕੋਈ ਚੰਗਾ ਨਹੀਂ ਹੁੰਦਾ। ਜਦੋਂ ਮਰ ਜਾਂਦਾ ਉਦੋਂ ਜਿੰਨੇ ਚਲੇ ਗਏ ਉਹ ਸਾਰੇ ਮਾੜੇ ਸੀ ਪਹਿਲਾਂ, ਸਭ ਮਾੜੇ ਸੀ ਉਹ। ਤੁਸੀਂ ਆਪਦੇ ਆਲੇ ਦੁਆਲੇ ਦੇਖ ਲਿਓ, ਆਪਣੇ ਘਰ 'ਚ ਹੀ ਦੇਖ ਲਿਓ। ਪਰ ਜਦੋਂ ਹੁਣ ਉਹ ਚਲੇ ਗਏ, ਹੁਣ ਉਹੀ ਚੰਗੇ ਨੇ, ਜਿਹੜੇ ਜਿਉਂਦੇ ਨੇ ਉਹ ਸਾਰੇ ਮਾੜੇ ਨੇ। ਇਸ ਲਈ ਜਿਉਂਦਿਆਂ ਨੇ ਹਮੇਸ਼ਾ ਮਾੜੇ ਰਹਿਣਾ। ਤੁਸੀਂ ਲੋਕਾਂ ਦੇ ਚੱਕਰ 'ਚ ਨਾ ਹੀ ਪਾਓ ਤਾਂ ਵਧੀਆ ਹੈਗਾ, ਤਾਂ ਆਪਣੀ ਲਾਈਫ ਥੋੜ੍ਹੀ ਸੌਖੀ ਨਿਕਲ ਜੂਗੀ। ਤੇ ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਕਰ ਕਰ ਦੇਖ ਲਓ, ਉਹਨਾਂ ਨੇ ਵੀ ਤੁਹਾਡੇ ਨਾਲ ਗੱਲ ਹੈ ਜਿਹੜੀ ਉਹ ਟੌਂਟਿੰਗ ਵੇ 'ਚ ਕਰਨੀ ਹੈ। ਇਸ ਕਰਕੇ ਵੇ ਸਮਝ ਵੀ ਆਉਂਦਾ ਹੁੰਦਾ, ਇਹ ਨਹੀਂ ਹੁੰਦਾ ਕਿ ਸਮਝ ਨਹੀਂ ਆਉਂਦਾ, ਸਾਰਾ ਕੁਝ ਸਮਝ ਆਉਂਦਾ ਹੁੰਦਾ, ਪਰ ਕਿਸੇ ਨਾਲ ਬਹਿਸ 'ਚ ਆਪਾਂ ਪੈਣਾ ਨਹੀਂ ਹੁੰਦਾ। ਇਸ ਕਰਕੇ ਜਿੰਨਾ ਚਿਰ ਜਿਉਂਗੇ ਓਨਾ ਚਿਰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਲੋਕਾਂ ਦੀ ਖੁਸ਼ ਕਰਨ ਲਈ, ਲੋਕਾਂ ਨੇ ਖੁਸ਼ ਨਹੀਂ ਹੋਣਾ। ਇਸ ਕਰਕੇ ਤੁਸੀਂ ਆਪਣੀ ਲਾਈਫ ਹੈ ਜਿਹੜੀ ਆਪਦੇ ਹਿਸਾਬ ਨਾਲ, ਆਪਣੇ ਬੱਚਿਆਂ ਦੇ ਹਿਸਾਬ ਨਾਲ ਜੀ ਲਓ ਤੇ ਉਹਦੇ ਚੰਗੇ ਹੋ ਜਾਓਗੇ ਜਿੱਦੇ ਦੁਨੀਆ ਤੋਂ ਚਲੇ ਗਏ। ਜਿੰਨੇ ਲੋਕ ਗਏ ਆ ਹੁਣ ਤੱਕ ਪਹਿਲਾਂ ਮਾੜੇ ਹੀ ਸੀਗੇ, ਹੁਣ ਸਾਰੇ ਬਹੁਤ ਚੰਗੇ ਨੇ ਉਹ। ਜਿੰਨੇ ਚਲੇ ਗਏ ਆਪਣੇ ਘਰ 'ਚ ਦੇਖ ਲਓ, ਰਿਸ਼ਤੇਦਾਰੀਆਂ 'ਚ ਦੇਖ ਲਓ, ਆਂਢ ਗੁਆਂਢ 'ਚ ਦੇਖ ਲਓ, ਪਹਿਲਾਂ ਉਹ ਬਹੁਤ ਮਾੜੇ ਸੀ, ਪਰ ਹੁਣ ਉਹਨਾਂ ਵਰਗਾ ਕੋਈ ਚੰਗਾ ਨਹੀਂ ਹੈਗਾ ਤੇ ਜਿਹੜੇ ਜਿਉਂਦੇ ਨੇ ਉਹਨਾਂ ਵਰਗਾ ਕੋਈ ਮਾੜਾ ਨਹੀਂ ਹੈਗਾ। ਇਸ ਕਰਕੇ ਤੁਸੀਂ ਲੋਕਾਂ ਦੇ ਚੱਕਰ 'ਚ ਤਾਂ ਪਾਓ ਨਾ, ਜਿਹੜਾ ਤੁਹਾਡਾ ਮਨ ਕਰਦਾ ਤੁਸੀਂ ਉਹ ਕਰ ਲਓ। ਤੁਹਾਡਾ ਮਨ ਕਰਦਾ ਤੁਸੀਂ ਤਿਆਰ ਹੋ ਕੇ ਜਾਣਾ ਕਿਤੇ, ਤੁਸੀਂ ਤਿਆਰ ਹੋ ਕੇ ਜਾਓ, ਠੀਕ ਹੈ ਜੀ। ਤੁਹਾਡੇ ਮੂੰਹ ਤੇ ਤਾਂ ਕੋਈ ਕੁਝ ਕਹਿਣ ਨਹੀਂ ਲੱਗਿਆ, ਪਿੱਠ ਪਿੱਛੇ ਦੀ ਸਾਨੂੰ ਪਰਵਾਹ ਕੋਈ ਨਹੀਂ ਹੈ ਨਾ। ਪਿੱਠ ਪਿੱਛੇ ਦੀਆਂ ਗੱਲਾਂ ਵੀ ਸਾਹਮਣੇ ਆ ਜਾਂਦੀਆਂ ਹੁੰਦੀਆਂ ਨੇ, ਇਹ ਨਹੀਂ ਕਿ ਆਉਂਦੀਆਂ ਨਹੀਂ ਹੈਗੀਆਂ। ਕੋਈ ਗੱਲ ਤਾਂ ਕਿਤੇ ਲੁਕੀ ਰਹਿੰਦੀ ਨਹੀਂ ਹੁੰਦੀ। ਇਹ ਤਾਂ ਆਪਣੇ ਅਜਮਾਏ ਹੋਏ ਨੁਸਖੇ ਆ ਕਿ ਕੋਈ ਵੀ ਗੱਲ ਚਾਹੇ ਖੂਹ 'ਚ ਵੜ ਕੇ ਕਰ ਲਓ, ਉਹਨੇ ਬਾਹਰ ਤਾਂ ਆਉਣਾ ਹੀ ਆਉਣਾ। ਇਸ ਕਰਕੇ ਜਿਹੜੀਆਂ ਪਿੱਠ ਪਿੱਛੇ ਦੀਆਂ ਹੁੰਦੀਆਂ ਨੇ ਗੱਲਾਂ, ਉਹ ਵੀ ਪਤਾ ਹੁੰਦੀਆਂ ਨੇ, ਪਰ ਅਸੀਂ ਆਪਣੇ ਇੱਕ ਕੰਨ 'ਚ ਪਾਉਂਦੇ ਹਾਂ, ਦੂਜੇ 'ਚੋਂ ਕੱਢ ਦਿੰਦੇ ਹਾਂ, ਠੀਕ ਹੈ ਜੀ। ਸੋ ਇਹ ਜਵਾਬ ਤੁਹਾਨੂੰ ਮੈਂ ਦੇਤਾ। ਕੱਲ੍ਹ ਕਾਫੀ ਲੰਬੀ ਗੱਲ ਭੈਣ ਨਾਲ ਮੇਰੀ ਹੋਈ, ਉਸ ਸਮੇਂ ਮੈਂ ਡਰਾਈਵ ਕਰ ਰਹੀ ਸੀ, ਸੋ ਮੈਨੂੰ ਥੋੜ੍ਹਾ ਔਖਾ ਲੱਗ ਰਿਹਾ ਸੀ। ਉਹਨਾਂ ਦੀ ਮੈਂ ਸਿਰਫ ਹੁੰਗਾਰਾ ਭਰ ਰਹੀ ਸੀ, ਕਿਉਂਕਿ ਜੇ ਆਪਾਂ ਉਹ ਗੱਲ ਵੱਲ ਜ਼ਿਆਦਾ ਧਿਆਨ ਦੇ ਲੈਂਦੇ ਹਾਂ ਨਾ, ਸਾਹਮਣੇ ਵਾਲਾ ਭੁੱਲ ਜਾਂਦੇ ਹਾਂ, ਕਿਉਂਕਿ ਦਿਮਾਗ ਹੈ ਸਾਡਾ, ਹੈ ਨਾ, ਜੇ ਹੋਰ ਪਾਸੇ ਚਲਿਆ ਜਾਵੇ, ਅੱਖਾਂ ਭਾਵੇਂ ਖੁੱਲ੍ਹੀਆਂ ਹੋਣ, ਐਕਸੀਡੈਂਟ ਹੋ ਹੀ ਜਾਂਦਾ। ਇਸ ਕਰਕੇ ਆਪਾਂ ਹੂੰ ਹਾਂ ਉਹਨਾਂ ਨਾਲ ਬਹੁਤ ਕੀਤੀ ਤੇ ਜਵਾਬ ਹੈ ਜਿਹੜਾ ਉਹ ਅੱਜ ਵੀਡੀਓ ਦੇ ਥਰੂ ਦੇ ਰਹੇ ਹਾਂ। ਇਹ ਵੀਡੀਓ ਪਤਾ ਨਹੀਂ ਹੁਣ ਕੱਲ੍ਹ ਨੂੰ ਆਊਗੀ ਕਿ ਪਰਸੋਂ ਆਊਗੀ। ਭੈਣ ਨੂੰ ਆਪਣਾ ਜਵਾਬ ਹੈ ਜਿਹੜਾ ਇੱਕ ਦੋ ਦਿਨਾਂ ਦੇ ਬਾਅਦ ਮਿਲੂਗਾ।
ਸੋ ਇਸ ਕਰਕੇ ਭੈਣੇ ਮੈਂ ਤਾਂ ਇਹੀ ਸਲਾਹ ਦਊਂਗੀ ਕਿ ਤੁਹਾਡਾ ਜੇ ਮਨ ਕਰ ਰਿਹਾ ਕਿ ਤੁਸੀਂ ਤਿਆਰ ਹੋਣਾ ਤਾਂ ਤੁਸੀਂ ਹੋਵੋ, ਠੀਕ ਹੈ। ਤੇ ਉਹ ਭੈਣ ਨੇ ਵੀ ਮੇਰੇ ਵਾਲੀ ਗੱਲ ਕੀਤੀ, ਜਿਵੇਂ ਮੈਂ ਕਹਿੰਦੀ ਸੀਗੀ ਵੀ ਜਿੱਥੇ ਨਹੀਂ ਪਤਾ ਮੇਰੇ ਹਸਬੈਂਡ ਬਾਰੇ ਕਿਸੇ ਨੂੰ, ਤੇ ਮੈਂ ਕਦੇ ਨਹੀਂ ਦੱਸਿਆ ਕਿ ਉਹ ਨਹੀਂ ਹੈਗੇ, ਤੇ ਮੈਂ ਹਮੇਸ਼ਾ ਮਤਲਬ ਕਿ ਇਦਾਂ ਹੀ ਰੱਖਦੀ ਹਾਂ ਵੀ ਹਾਂ ਉਹ ਘਰ ਨੇ ਜਾਂ ਕਿਵੇਂ, ਹਨਾ। ਤੇ ਉਹ ਵੀ ਭੈਣ ਕਹਿੰਦੇ ਵੀ ਮੈਂ ਅੱਜ ਤੱਕ ਕਦੇ ਨਹੀਂ ਦੱਸਿਆ ਹੈਗਾ, ਬਹੁਤ ਸਾਲ ਹੋ ਗਏ ਕਹਿੰਦੇ ਉਹਨਾਂ ਨੂੰ ਗਿਆ ਨੂੰ, ਪਰ ਮੈਂ ਕਦੇ ਦੱਸਿਆ ਨਹੀਂ ਹੈਗਾ। ਤੇ ਨਾ ਹੀ ਮੇਰੇ ਬੱਚੇ ਕਹਿੰਦੇ ਚਾਹੁੰਦੇ ਨੇ ਕਿ ਦੱਸੀਏ। ਮੇਰੇ ਬੱਚੇ ਵੀ ਕਹਿ ਦਿੰਦੇ ਨੇ ਮੰਮਾ ਕਿਉਂ ਦੱਸਿਆ ਤੁਸੀਂ, ਵੀ ਅਸੀਂ ਕਿਸੇ ਦੀ ਹਮਦਰਦੀ ਨਹੀਂ ਲੈਣੀ ਚਾਹੁੰਦੇ, ਹਨਾ। ਬੱਚਾ ਕਹਿੰਦੇ ਮੇਰੇ ਇੱਕ ਸ਼ਾਇਦ 10 ਸਾਲ ਦਾ ਸੀ, ਉਦੋਂ ਇੱਕ 8 ਸਾਲ ਦਾ ਸੀਗਾ। ਤੇ ਕਹਿੰਦੇ ਵੀ ਚਲੋ ਜਿਵੇਂ ਨਾ ਜਿਵੇਂ ਕਰਕੇ ਟਾਈਮ ਨਿਕਲਦਾ ਗਿਆ ਨਿਕਲਦਾ ਗਿਆ, ਬੱਚੇ ਜਵਾਨ ਹੋ ਗਏ ਨੇ ਹੁਣ। ਤੇ ਹੁਣ ਕਹਿੰਦੇ ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਿੱਥੇ ਉਹਨਾਂ ਦੇ ਫਾਦਰ ਦਾ ਆਧਾਰ ਕਾਰਡ ਚਾਹੀਦਾ ਹੁੰਦਾ ਤੇ ਉੱਥੇ ਫਿਰ ਮੈਨੂੰ ਦੱਸਣਾ ਪੈਂਦਾ ਕਿ ਉਹ ਨਹੀਂ ਹੈਗੇ, ਸੋ ਮੇਰਾ ਆਧਾਰ ਕਾਰਡ ਚੱਲਦਾ ਉੱਥੇ, ਹਨਾ। ਸੋ ਕਈ ਵਾਰੀ ਚਲੋ ਮਜਬੂਰੀਆਂ ਹੁੰਦੀਆਂ ਨੇ, ਆਪਾਂ ਨੂੰ ਦੱਸਣਾ ਪੈਂਦਾ। ਵੈਸੇ ਮੇਰੀਆਂ ਤਾਂ ਵੀਡੀਓਜ਼ ਦੇ ਵਿੱਚ ਸਭ ਨੂੰ ਪਤਾ, ਜਿਹਨੇ ਨਹੀਂ ਦੇਖੀਆਂ, ਹੁਣ ਸਾਰੀ ਦੁਨੀਆ ਨੇ ਤਾਂ ਦੇਖੀਆਂ ਨਹੀਂ ਹੈਗੀਆਂ। ਸੋ ਜਿਹਨੂੰ ਨਹੀਂ ਪਤਾ ਹੁੰਦਾ ਉਹਨਾਂ ਨੂੰ ਆਪਾਂ ਕਦੇ ਦੱਸਿਆ ਨਹੀਂ। ਤੇ ਇਸ ਕਰਕੇ ਤੁਸੀਂ ਜਦੋਂ ਤੁਸੀਂ ਸਮਝਦੇ ਹੋ ਕਿ ਅਸੀਂ ਕਿਸੇ ਨੂੰ ਦੱਸਣਾ ਹੀ ਨਹੀਂ ਆ, ਉਹ ਹੈਗੇ ਨੇ, ਤੇ ਫਿਰ ਤੁਸੀਂ ਆਪਦੇ ਹਿਸਾਬ ਨਾਲ ਆਪਣਾ ਜੀਵਨ ਹੈ ਜਿਹੜਾ ਉਹ ਆਪਣੇ ਬੱਚਿਆਂ ਦੇ ਨਾਮ ਕਰਕੇ ਜੀਓ, ਠੀਕ ਹੈ ਜੀ। ਜੋ ਤੁਹਾਡੇ ਬੱਚੇ ਚਾਹੁੰਦੇ ਨੇ ਤੁਸੀਂ ਉਹ ਕਰੋ, ਲੋਕਾਂ ਦੇ ਜੋ ਲੋਕ ਚਾਹੁੰਦੇ ਨੇ ਉਹ ਨਾ ਕਰੋ। ਲੋਕਾਂ ਦਾ ਤਾਂ ਪਤਾ ਹੀ ਨਹੀਂ ਲੋਕ ਕੀ ਚਾਹੁੰਦੇ ਨੇ। ਲੋਕ ਤਾਂ ਤੁਹਾਨੂੰ ਕਿਵੇਂ ਵੀ ਨਹੀਂ ਦੇਖਣਾ ਚਾਹੁੰਦੇ, ਨਾ ਤਾਂ ਤੁਹਾਨੂੰ ਹੱਸਦੇ, ਨਾ ਤੁਹਾਨੂੰ ਰੋਂਦੇ, ਨਾ ਤੁਹਾਨੂੰ ਉਦਾਸ। ਲੋਕਾਂ ਦਾ ਕੋਈ ਭੇਤ ਨਹੀਂ ਹੈਗਾ ਕਿ ਲੋਕ ਆ ਜਿਹੜੇ ਉਹ ਸਾਡੇ ਤੋਂ ਚਾਹੁੰਦੇ ਕੀ ਨੇ, ਠੀਕ ਹੈ। ਸੋ ਲੋਕਾਂ ਨੂੰ ਕਰੋ ਪਾਸੇ ਤੇ ਆਪਣੇ ਬੱਚਿਆਂ ਨਾਲ ਮਸਤ ਰਹੋ, ਠੀਕ ਹੈ ਜੀ। ਕਦੇ ਕਦੇ ਮੈਂ ਵੀ ਇਸ ਤਰ੍ਹਾਂ ਘਬਰਾ ਜਾਂਦੀ ਹੁੰਦੀ ਹਾਂ, ਦਿਲ ਛੱਡ ਜਾਂਦੀ ਹੁੰਦੀ ਹਾਂ, ਪਰ ਬਹੁਤ ਘੱਟ, ਹੈ ਨਾ। ਫਿਰ ਮੈਨੂੰ ਤੁਹਾਡੇ ਵਰਗੀਆਂ ਭੈਣਾਂ ਦੀ ਹਿੰਮਤ ਹੌਸਲਾ ਫਿਰ ਮਿਲ ਜਾਂਦਾ, ਮੈਂ ਫਿਰ ਉੱਠ ਖੜੀ ਹੁੰਦੀ ਹਾਂ ਤੇ ਫਿਰ ਤੁਹਾਨੂੰ ਮੋਟੀਵੇਟ ਕਰਨ ਲੱਗ ਜਾਂਦੀ ਹਾਂ। ਸੋ ਆਪਾਂ ਆਪਣੇ ਪੁਰਾਣੇ ਰੂਪ 'ਚ ਫਿਰ ਆ ਗਏ ਹਾਂ ਤੇ ਮੋਟੀਵੇਟਰ ਫਿਰ ਬਣ ਗਏ ਹਾਂ ਤੁਹਾਡੇ। ਸੋ ਲਾਈਫ ਨੂੰ ਅੱਛੀ ਤਰ੍ਹਾਂ ਜੀਓ, ਠੀਕ ਹੈ ਜੀ। ਕਰਟਨ ਆਪਾਂ ਪਾਤੇ ਨੇ, ਹੁਣ ਆਪਾਂ ਬੈੱਡ ਸ਼ੀਟ ਵਿਛਾਉਣੇ ਆ ਤੇ ਫਿਰ ਆਪਣੇ ਖੇਸ ਜਿਹੜੇ ਮਸ਼ੀਨ 'ਚ ਪਾਏ ਆ ਉਹ ਕੱਢਦੇ ਆ। ਅੱਜ ਥੋੜਾ ਜਿਹਾ ਕੰਮ ਵੀ ਕਰਦੇ ਆ ਤੇ ਨਾਲ ਨਾਲ ਗੱਲਾਂ ਵੀ ਕਰਦੇ ਆ, ਠੀਕ ਹੈ ਜੀ। ਚਲੋ ਲਓ ਜੀ, ਹੁਣ ਆਪਾਂ ਬੈੱਡ ਸ਼ੀਟ ਵਿਛਾ ਦਿੰਦੇ ਆ। ਲਓ ਜੀ, ਇਹ ਬੈੱਡ ਸ਼ੀਟ ਨਾ ਆਪਣੇ ਕੋਲੇ ਕੱਲੀ ਹੋਈ ਹੈ, ਮਤਲਬ ਦੀਵਾਨ ਦੀ ਨਹੀਂ ਹੈਗੀ ਇਹਦੇ ਨਾਲ ਦੀ। ਇਸ ਕਰਕੇ ਆਪਾਂ ਆਪਦੇ ਬੈੱਡਰੂਮ 'ਚ ਇਹਨੂੰ ਨਹੀਂ ਵਿਛਾਉਂਦੇ, ਕਿਉਂਕਿ ਉੱਥੇ ਆਪਾਂ ਦੀਵਾਨ ਵੀ ਲਾਇਆ ਹੋਇਆ। ਫਿਰ ਮੈਂ ਕਿਹਾ ਚੱਲ ਇੱਥੇ ਵਿਛਾ ਦਿੰਦੀ ਹਾਂ ਇਲਾਸਟਿਕ ਵਾਲੀ। ਮੈਨੂੰ ਨਾ ਆਦਤ ਪੈ ਗਈ ਵੀ ਦੀਵਾਨ ਦੇ ਨਾਲ ਦੀ ਬੈੱਡ ਸ਼ੀਟ ਹੋਣੀ ਚਾਹੀਦੀ ਹੈ, ਤੇ ਆਪਣੇ ਕੋਲ ਇਲਾਸਟਿਕ ਵਾਲੀਆਂ ਹੈਗੀਆਂ ਨੇ ਦੋ ਕੁ, ਤੇ ਉਹਨਾਂ ਦੇ ਨਾਲ ਨਾ ਦੀਵਾਨ ਦੀ ਨਾਲ ਹੀ ਮਿਲੀ ਹੋਈ ਹੈ। ਇਸ ਕਰਕੇ ਆਪਾਂ ਉੱਥੇ ਮੇਰੀ ਕੋਸ਼ਿਸ਼ ਹੁੰਦੀ ਹੈ ਦੀਵਾਨ ਦੀ ਨਾਲ ਹੀ ਹੋਵੇ।
ਲੋ ਜੀ, ਇਹ ਨੇ ਆਦੇਸ਼ ਦੇ ਦਾਦੀ ਜੀ। ਇਹ ਨਾ ਸਾਡੀ ਫੋਟੋ ਹੈਗੀ ਆ ਜਦੋਂ ਸੰਗਰੂਰ ਅਸੀਂ ਘਰ ਪਾਇਆ ਸੀਗਾ ਤੇ ਅਖੰਡ ਪਾਠ ਰਖਾਇਆ, 2011 ਦੀ ਗੱਲ ਹੈ। ਇਹ ਉੱਥੇ ਅਖੰਡ ਪਾਠ ਤੇ ਗਏ ਸੀ, ਉੱਥੇ ਅਸੀਂ ਇਹ ਫੋਟੋ ਕਰਵਾਈ ਸੀਗੀ ਤੇ ਫਿਰ ਅਸੀਂ ਇਹ ਬਣਵਾ ਲਈ ਸੀ ਇਦਾਂ। ਤੇ ਯਾਦਾਂ ਨੇਗੀ ਬਸ, ਹਨਾ। ਇਹਨਾਂ ਨੂੰ ਨਾ ਸ਼ਹਿਰ 'ਚ ਰਹਿਣਾ ਬਹੁਤ ਔਖਾ ਲੱਗਦਾ ਸੀ, ਇਸ ਕਰਕੇ ਮੇਰੇ ਕੋਲੇ ਰਹਿੰਦੇ ਨਹੀਂ ਸੀ ਉੱਥੇ, ਹਨਾ। ਤੇ ਉਂਝ ਪਿਆਰ ਬਹੁਤ ਕਰਦੇ ਸੀ। ਇੱਕ ਬਹੁਤ ਸੱਚੀ ਸੁੱਚੀ ਆਤਮਾ ਹੀ ਹੁੰਦੀ ਜਿਹੜੀ, ਉਹ ਵਾਲੇ ਸੀ ਇਹ, ਸੱਚੇ ਸੁੱਚੇ ਇਨਸਾਨ, ਉਹ ਵਾਲੇ ਇਨਸਾਨ ਸੀ ਇਹ, ਬੋਲ ਪੜਾਕ। ਜਿਹੜੀ ਗੱਲ ਕਹਿਣੀ ਆ ਮੂੰਹ ਤੇ ਕਹਿ ਦੇਣੀ ਆ, ਪਰ ਦਿਲ 'ਚ ਕੁਝ ਰੱਖਦੇ ਨਹੀਂ ਸੀ। ਇਸ ਕਰਕੇ ਕਈਆਂ ਨੂੰ ਇਦਾਂ ਦੇ ਲੋਕ ਬੁਰੇ ਲੱਗਦੇ ਹੁੰਦੇ ਨੇ। ਲਓ ਜੀ, ਅੱਜ ਆਪਣਾ ਕਮਰਾ ਜਿਹੜਾ ਉਹ ਸਜ ਗਿਆ। ਇੰਨੇ ਕੁ ਨਾਲ ਹੀ ਹੋ ਜਾਂਦਾ ਹੁੰਦਾ, ਬਸ ਵਧੀਆ ਲੱਗਣ ਲੱਗ ਜਾਂਦਾ। ਲਓ, ਇਹ ਵਾਲੀ ਫਿਟਿੰਗ ਵਾਲੀ ਬੈੱਡ ਸ਼ੀਟ ਹੈਗੀ ਆ ਆਪਣੀ। ਇਹ ਬੈੱਡ ਸੀਗਾ ਜਿਹੜਾ ਅਸੀਂ ਸੰਗਰੂਰ ਤੋਂ ਮਤਲਬ ਕਿ ਇਦਾਂ ਹੀ ਲੈ ਆਏ ਸੀਗੇ ਤੇ ਬਾਕੀ ਬੈੱਡ ਤਾਂ ਉੱਥੇ ਹੀ ਰਹਿ ਗਏ ਸੀ, ਫਿਕਸ ਸੀਗੇ। ਇਹੀ ਇਕੱਲਾ ਬੈੱਡ ਸੀਗਾ ਜਿਹੜਾ ਫਿਕਸ ਨਹੀਂ ਸੀਗਾ, ਸਾਡਾ ਪੁਰਾਣਾ ਬੈੱਡ ਸੀ ਇਹ। ਸੋ ਇਹਨੂੰ ਅਸੀਂ ਉੱਦਾਂ ਹੀ ਰੱਖ ਲਿਆ ਸੀ ਤੇ ਇਹਨੂੰ ਅਸੀਂ ਇੱਥੇ ਚੱਕ ਲਿਆਏ ਸੀ। ਲਓ ਜੀ, ਰੂਮ ਹੋ ਗਿਆ ਆਪਣਾ ਓਕੇ। ਇੱਕ ਟੇਬਲ ਆਪਾਂ ਇੱਧਰ ਰੱਖ ਰੱਖਿਆ ਕਿਉਂਕਿ ਇਹ ਐਕਸਟਰਾ ਸੀਗਾ, ਇਹਦਾ ਕੋਈ ਕੰਮ ਨਹੀਂ ਸੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਇੱਥੇ ਆਪਣਾ ਦੀਵਾਨ ਹੁੰਦਾ ਆ, ਬੈੱਡ ਹੁੰਦਾ ਸੀ ਜਦੋਂ ਆਪਾਂ ਬੁਟੀਕ ਦਾ ਕੰਮ ਕਰਦੇ ਸੀ। ਤੇ ਹੁਣ ਆਦੇਸ਼ ਦੇ ਡੰਬਲ ਡੁੰਬਲ ਪਏ ਨੇ ਇੱਥੇ। ਇਹ ਆਪਣੀ ਵਿਆਹ ਵਾਲੀ ਅਲਮਾਰੀ ਪਈ ਹੈ, ਇਹ ਆਪਣੀ ਟ੍ਰੈਡਮਿਲ ਪਈ ਹੈ ਜਿਹਨੂੰ ਮੈਂ ਕਦੇ ਵੀ ਹੁਣ ਚਲਾਇਆ ਨਹੀਂ ਹੈਗਾ। ਤੇ ਇਹ ਥਾਂ ਖਾਲੀ ਹੋ ਗਿਆ, ਪੂਰੀ ਲੌਬੀ ਖਾਲੀ ਹੋ ਗਈ ਆਪਣੀ।
ਲਓ ਜੀ, ਬਹੁਤ ਸੋਹਣੇ ਨਿਖਰ ਗਏ ਨੇ। ਲਓ ਜੀ, ਖਾਸੇ ਕੱਪੜੇ ਧੋਤੇ ਆਪਾਂ, ਖੇਸ ਖੇਸ ਧੋਤੇ, ਚਾਦਰ ਧੋਤੀ, ਬਸ ਇੱਕ ਖੇਸ ਹੈ ਜਿਹੜਾ ਉਹ ਆਪਣਾ ਪਾਇਆ ਪਿਆ ਹੁਣ ਮਸ਼ੀਨ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ, ਮੈਂ ਕੱਢ ਲੂੰਗੀ। ਲਓ ਜੀ, ਆਪਣਾ ਨਿਬੜ ਗਿਆ ਕੰਮ ਤੇ ਹੁਣ ਆਪਾਂ ਰੋਟੀ ਖਾਵਾਂਗੇ, ਫਿਰ ਜਾਵਾਂਗੇ ਸ਼ਾਪ ਤੇ। ਅੱਜ ਬੜੀ ਚਿਰ ਬਾਅਦ ਇੰਨਾ ਸਾਰਾ ਕੰਮ ਕੀਤਾ ਤੇ ਮਨ ਨੂੰ ਬੜੀ ਸ਼ਾਂਤੀ ਹੈ। ਤੁਸੀਂ ਵੀ ਇਦਾਂ ਹੀ ਕੰਮ ਕਰਿਆ ਕਰੋ, ਕੰਮ ਕਰਕੇ ਬਹੁਤ ਸੈਟੀਸਫੈਕਸ਼ਨ ਮਿਲਦੀ ਹੈ। ਇਦਾਂ ਹੀ ਕੰਮ ਕਰਦੀ ਹੁੰਦੀ ਸੀ, ਪਰ ਹੁਣ ਹੋਰ ਹੀ ਕੰਮਾਂ ਦੇ ਵਿੱਚ ਉਲਝ ਕੇ ਰਹਿ ਗਈ, ਹਨਾ। ਇਹ ਸਾਰੇ ਕੰਮ ਮੇਰੇ ਆਪਣੇ ਹੀ ਹੁੰਦੇ ਸੀਗੇ, ਭਾਂਡੇ ਸਾਫ਼ ਕਰਨੇ, ਕਿਚਨ ਸਾਫ਼ ਕਰਨਾ, ਕੱਪੜੇ ਧੋਣੇ, ਸਾਰੇ ਕੰਮ, ਹਨਾ। ਬਸ ਸਿਰਫ ਇੱਕ ਝਾੜੂ ਪੋਚਾ ਸੀ ਜਿਹੜੇ ਸਾਡੇ ਉੱਥੇ ਬੀਬੀ ਕੰਮ ਕਰਦੀ ਹੁੰਦੀ ਸੀ, ਬਾਕੀ ਸਾਰੇ ਕੰਮ ਮੇਰੇ ਹੀ ਹੁੰਦੇ ਸੀ। ਬੜੀ ਤਸੱਲੀ ਨਾਲ ਸਾਫ਼ ਸਫਾਈ ਕਰਨੀ, ਪਰ ਹੁਣ ਕੰਮ ਹੀ ਹੋਰ ਤਰ੍ਹਾਂ ਦੇ ਹੋ ਗਏ, ਹਨਾ। ਇਸ ਕਰਕੇ ਹੁਣ ਇਹ ਕੰਮਾਂ ਤੋਂ ਮੈਂ ਪਾਸੇ ਹੀ ਹੋ ਗਈ ਸੀ। ਅੱਜ ਫਿਰ ਮੇਰਾ ਮਨ ਕੀਤਾ ਕਿ ਮੈਂ ਕਿਉਂ ਨਾ ਆਪ ਕਰਾਂ ਕੰਮ। ਸਵੇਰੇ ਸਵੇਰੇ ਟਾਈਮ ਸੀਗਾ, ਸੋ ਆਪਾਂ ਅੱਜ ਬਹੁਤ ਸਾਰਾ ਕੰਮ ਕੀਤਾ। ਤੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੇ ਕੰਮ ਕਰਨ ਦਾ ਢੰਗ ਹੈ ਜਿਹੜਾ ਉਹ ਕਿਹੋ ਜਿਹਾ ਲੱਗਿਆ, ਕਿੰਨਾ ਕੁ ਫਾਸਟ ਮੈਂ ਕੰਮ ਕਰਦੀ ਹਾਂ।
ਕੰਮ ਕਰਕੇ ਸ਼ਾਂਤੀ ਮਿਲਦੀ ਹੈ।
ਹਾਂ, ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।